ਓਏ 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 ਵੱਜ ਗਿਆ। ਓ ਹੋ ਗਿਆ ਓਏ।
ਘਰੇ ਚਲਿਆ ਗਿਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome to my YouTube channel. I hope ਸਾਰਿਆਂ ਦੀ ਘੈਂਟ ਹੋਗੇ। ਤੇ ਬਾਈ ਜੀ ਆਪਾਂ ਫੇਰ ਦੁਬਾਰਾ ਆਪਣੇ ਦੀਵਾਲੀ ਸਟੇਜ ਦੀ ਟੈਸਟਿੰਗ ਕਰਾਂਗੇ। ਜਦੋਂ ਟੈਕਨੋਲੋਜੀ ਦਿਖਾਉਂਦੇ ਆ, ਮੁੱਲ ਲੈ ਕੇ ਆਇਆ ਟੈਕਨੋਲੋਜੀ ਬਾਈ ਮੁੱਲ ਕੀ ਦੁਕਾਨ ਤੇ ਆ ਚੱਕੋ ਬਾਈ।
ਪਾਣੀ ਵਾਲੇ ਦੀਵੇ ਲਾ ਕੇ ਲਾਵਾਂਗੇ ਅੱਜ, ਦੇਖਦੇ ਆ ਮਾਹੌਲ ਕਿਵੇਂ ਦਾ ਹੁੰਦਾ। ਇਹ ਗੱਲ ਦਾਵ ਦੇਣੀ ਪੈਣੀ ਆ, ਬਾਕੀ ਦੇਖਦੇ ਆ ਕੀ ਕਰਦਾ ਕਰਦਾ ਇਹ ਕਹਿੰਦਾ।
ਚਲੋ ਜੀ, ਵਾਹ ਜੀ ਵਾਹ।
ਟੈਕਨੋਲੋਜੀ ਹੈ, ਚਲ ਉਧਰ ਜਾ।
ਇੱਥੇ ਲਾ ਦੇ ਮੇਰੇ ਇੱਕ ਆਹ ਦੀ ਵੇਖੋ, ਆਹ ਦੀ ਵੀ ਚੱਕ ਦੇ ਤੇ ਉਹ ਦੀ ਵੀ ਤਰ ਦੇ ਹੈ।
ਉਹ ਪਰ ਨੇੜੇ ਹੋ ਗਿਆ। ਇਹ ਇੱਧਰ ਕਰ ਦੇਣਾ।
ਓਏ ਓਏ, ਇਹਦਾ ਚੜਨਾ ਵਾਧਾ ਹਨਾ ਪਰਦੇ ਨਾਲੋਂ।
ਉਹ ਇਹ ਤੇ ਦਾਬ ਸੀ, ਉਹ ਤੇ ਦਾਬ ਘੱਟ ਆ। ਰੂੜੀ ਰੂੜੀ ਰੱਖ ਦਾਂਗੇ ਉੱਤੇ।
ਓਏ ਆ ਹੋਰ ਵਾਹ ਜੀ ਵਾਹ। ਬਾਈ ਜੀ ਉਹ ਪਾਣੀ ਰੋਲਤਾ ਰੇ। ਚਲੋ ਕੋਈ ਨਾ ਬਾਈ, ਆ ਦੇਖੋ ਬਾਈ, ਅਸੀਂ ਜਿਹੜੀ ਪਾਣੀ ਵਾਲੀ ਦੀਵੇ ਲਾਏ ਬਾਈ, ਚੈੱਕ ਕਰੋ। ਦੇਖੋ ਬਾਈ ਕਿੰਨੇ ਸੋਹਣੇ ਲੱਗਦੇ ਬਾਈ ਚੱਲਦੇ ਹਨਾ ਬੋਲਿਆ।
ਉਧਰ ਵੀ ਲਾ ਦੇ, ਉਧਰ ਦਿਖਾ।
ਉਹ ਬਾਈ ਇੱਧਰ ਆ ਸਾਰੇ ਬਾਈ ਪਾਣੀ ਵਾਲੇ ਦੀਵੇ ਲਾਤੇ, ਪਾਣੀ ਵਾਲੀ ਦੀਵੇ ਲਾਤੇ।
ਪਾਣੀ ਵਾਲੀ ਦੀ
ਚਲੋ ਜੀ ਬਾਈ ਜੀ, ਆਪਾਂ ਹੁਣ ਲੈ ਲਿਆ ਮੋਲੇ ਕੀ ਦੁਕਾਨ ਤੋਂ ਦੁਬਾਰਾ ਫੇਰ ਦੀਵਾਲੀ ਸਟੈਚ
ਵਾਲੇ ਆ ਤੇ ਬਿਜਲੀ ਬੰਬ
ਕਾਈ ਸ਼ਾਟ ਲੈ ਲਓ।
ਲਾਡੀ ਭਾ ਦੀ ਮਿਹਰ ਨਾਲ। ਤੇ ਆ ਦੇਖੋ ਬਾਈ, ਇਹ ਖਤਰਨਾਕ ਚੱਕੋ ਜੀ ਆ ਬਾਈ
ਨਹੀਂ ਆ ਬਜਣਾ
ਆ ਪਟਾਕਾ ਬੜਾ ਖਤਰਨਾਕ।
ਹਟੜੀ ਆ ਯਾਰ, ਮਾਤਾ ਰਾਣੀ ਆ ਯਾਰ। ਬੋਲੇ ਤੇਰਾ ਸਟਾਕ ਕਿੱਥੇ ਆ?
ਆ ਮੇਰਾ ਹੀ ਪਿਆ ਹਰਾ।
ਕਿੱਥੇ ਆ?
ਆ ਸਾਰੇ ਮੇਰੇ ਹੀ ਆ।
ਇਹ ਸਾਰਾ ਅਨਮੋਲ ਲਈ।
ਜਿੱਥੇ ਜਾ ਨਿਗਾਹ ਵੱਜੇ ਹਰਾ ਮੇਰਾ।
ਚਲੋ ਬਾਈ, ਚਲੋ ਬਾਈ, ਕਰਦੇ ਆ ਸਟਾਰਟ, ਚਲਾਉਣੇ ਪਟਾਕੇ ਤੇ ਦਿਖਾਉਂਦੇ ਆ ਤੁਹਾਨੂੰ ਪਟਾਕੇ ਤੇ।
ਜਗਰਾਵਾਂ ਤੱਕ।
ਆਹ ਮੁੰਡਾ ਮੇਰੀ ਦੁਕਾਨ ਤੇ ਲੱਗਿਆ ਸੀਗਾ ਬਈ, ਮੈਂ ਇਹਨੂੰ ਸ਼ਾਮ ਨੂੰ ਉਹਨੂੰ ਮਠਿਆਈ ਦਾ ਇੱਕ ਡੱਬਾ ਤੇ ਆ ਗਿਫਟ ਕਰਨ ਲੱਗਿਆ ਲੈ ਵੀ।
ਲੈ ਵੀ ਬੱਲੇ
ਵਾਹ ਵਾਹ ਕਾਲ।
ਆ ਗਿਆ
ਬਾਈ, ਇਧਰ ਕਸਟਮਰ ਖੁਸ਼ ਹੈ।
ਓਏ ਖਾਲਸਾ ਓਏ ਫਤਿਹ ਸਿੰਘ।
ਆ ਕਾਲ।
ਬਸ।
ਚਲੋ ਬਾਈ, ਹੋਰ ਲੈਣਾ ਕਰ?
ਠੀਕ ਹੈ, ਖਾਲਸਾ।
ਹਾਂ, 2500 ਵਾਲਾ ਦਿੱਤਾ ਨਾ।
ਡੱਬਾ ਤੇਰਾ ਅੰਦਰ ਪਿਆ ਘਰੇ ਮੈਕਸ ਦਾ।
ਡੱਬਾ।
ਹਾਂ, ਮੈਕਸ ਦਾ ਡੱਬਾ ਅੰਦਰ ਪਿਆ ਘਰੇ।
ਉਹ ਪਨੀਰ ਵਾਲੀ ਸਾਈਡ ਤੇ ਪਏ।
ਪਨੀਰ ਵਾਲੇ ਸਾਈਡ ਤੇ ਪਿਆ ਇੱਕ, ਉਹ ਪਨੀਰ ਵੀ ਸਾਈਡ ਤੇ ਬੈਠਾ ਵਾ।
ਇੱਕ ਮੈਂ
ਯਾਰ ਤੂੰ ਤਾਂ ਹੋਰ ਵੀ ਲੈ ਲਈ, ਤੂੰ ਆਦਾ ਰੱਖ ਲੈ ਵੀ
ਹਾਂਜੀ, ਚਲੋ ਚਲਾਈਏ ਫਿਰ
ਚਲਾ ਵੇਲਿਆ ਕਰ ਇੰਜੋਏ।
ਚਲੋ।
ਇੱਥੇ।
ਬਾਈ ਜੀ। ਹੁਣ ਆ ਬਾਈ ਇੱਕ ਤੁਹਾਡੇ ਲਈ ਚੀਜ਼ ਲੈ ਕੇ ਆਇਆ ਬਾਈ ਖਤਰਨਾਕ ਜੀ, ਮੁੱਲ ਨੇ ਲਿਆਂਦੀ ਆ ਬਾਈ ਜੀ। ਤਾਂ ਜੀ ਕਰਾਈਏ ਫਿਰ ਤੁਹਾਨੂੰ ਚੈੱਕ। ਚਲੋ ਜੀ, ਆਹ ਦੇਖੋ ਬਾਈ ਜੀ, ਦਿਖਾ ਦੇ ਅਨਮੋਲ ਫਿਰ। ਟੈਂਟੜ ਨਾਲੇ ਨਾਲੇ ਬਾਈ, ਇਹ ਬਾਈ ਮੋਨੇ ਨੇ ਗੰਨ ਲਿਆਂਦੀ ਬਿਨਾਂ ਲਾਇਸੈਂਸ ਤੋਂ,
ਇਹ ਬਿਨਾਂ ਲਾਇਸੈਂਸ ਲਿਆਂਦੀ ਅੱਜ।
ਬਲੈਕ ਚ ਲਿਆਂਦੀ ਹੈ।
ਬਲੈਕ ਚ ਕਲਰ ਵੀ ਬਲੈਕ ਇਹਦਾ।
ਚਲੋ ਹਾਂਜੀ, ਚਲਾਈਏ ਫਿਰ।
ਚਲੋ ਚਲੋ, ਇਹ ਮੋਢਿਆਂ ਤੇ ਰੱਖ ਕੇ ਚਲਾਉਣੀ ਪੈਂਦੀ ਹੈ, ਮੋਢਿਆਂ ਤੇ।
ਚਲੋ ਚਲੋ ਬਾਈ, ਕਰਦੇ ਆ। ਓਏ ਹਾਏ ਬੋਲੇ, ਕੰਮ ਐਚਡੀ ਨਹੀਂ ਹੋ ਜਾਣਾ ਯਾਰ।
ਬਾਈ ਅੱਜ ਬਾਈ ਬੀਜ ਪਟਾਕੇ ਨਹੀਂ ਚਲਾਉਣੇ, ਅੱਜ ਮੈਂ ਸੜਕ ਦੇ ਮੁੱਲ ਦੀ ਦੁਕਾਨ ਦੇ ਮੂਹਰੇ ਆ ਰਿਹਾ ਬਾਈ ਆਪਣਾ ਸਾਰਾ ਬੰਬਾ ਸਟਾਕ ਤੇ ਆ ਲਾਡੀ ਵੀ ਆ ਚੁੱਕਿਆ ਹੈ। ਚਲੋ ਬਾਈ ਡਾਊਨ ਆ ਬਾਈ, ਇਸ ਤੋਂ ਬਾਈ ਕਰਦੇ ਆ ਸਟਾਰਟ। ਹਾਂਜੀ ਬਾਈ ਜੀ, ਪਹਿਲਾਂ ਸ਼ੁਰੂਆਤ ਹੀ ਬਾਈ ਆਪਾਂ ਕਰਤੀ ਆ ਬਾਈ ਚੈਸਤਬਾਜੀ ਤੋਂ, ਕਹਿੰਦੇ ਮੇਰੇ ਵੀਰੋ ਇਸਤਬਾਜੀ।
ਇੱਧਰ ਬਾਈ ਸਕੂਟਰ ਨਵੇਂ ਚੱਲਿਆ, ਮੈਂ ਆਪਣੇ 3 ਸਾਲ PhD ਹੁੰਦੀ ਆ, PhD ਕਰਕੇ ਆਇਆ ਹੈਗਾ।
ਲੈ
ਤੇ ਆਹ ਦੇਖੋ ਕੈਮਰਾ ਆਪਾਂ ਫੜਨਾ ਕਿਵੇਂ ਆ, ਆਹ ਜਿਹੜਾ ਆਹ ਪਾਸੇ ਹੁੰਦੇ ਥੱਲੇ ਰੱਖਣਾ ਆ, ਉਹਦੇ ਹੱਥ ਰੱਖ ਲੈਣਾ, ਬਸ ਐਂ ਬਣਾਉਣੀ।
ਸਾਰੀ ਤੰਦੇ ਨਾ ਕੈਮਰਾ ਲਬੇੜਤਾ। ਸਾਫ ਕਰ।
ਤਾਂ ਧਿਆਨ ਹੀ ਕਿਹੜਾ ਮੈਂ ਇਹਦੇ ਗੁਲਗੁਲੇ ਬਣਾਉਣਾ।
ਇਹਨੇ ਸਾਫ
ਚਲੋ ਚਲੋ ਬਾਈ ਜੀ, ਬਿਨਾਂ ਦੇਰ ਕੀਤੇ ਮੋਰੇ ਲਾ ਦੇ ਅੱਗ। ਉਹ ਚੱਲ ਓਏ, ਉਹ ਚਾੜਤੀ ਓਏ, ਉਹ ਗਈ ਓਏ, ਉਹ ਘੈਂਟ ਆ ਓਏ ਦਾ ਘੈਂਟ ਆ ਬੋਲਿਆ ਬਾਈ ਜੀ, ਘੈਂਟ ਆ। ਹੁਣ ਬਾਈ ਜੀ ਮੈਂ ਟਰਾਈ ਕਰਦਾ। ਉਹ ਗਈ ਓਏ।
ਕਿਹਦੇ ਕਦੇ ਕਰਨ ਲੱਗੀ ਚੜ ਚੜ। ਉਹ ਲਾਡੀ ਚਲਾਉਣ ਲੱਗ, ਲਾਡੀ ਚਲਾਉਣ ਲੱਗ, ਲਾਡੀ ਦੀ ਲਾਡੀ ਡਰਨਾ
ਲਾਡੀ ਡਰ ਕੇ ਨਹੀਂ ਚਲਾਉਣੀ ਹੈਗੀ।
ਮੈਂ ਥੱਲੇ ਛੱਡ ਦੇਣੀ ਆ ਯਾਰ।
ਉਹ ਥੱਲੇ ਨਹੀਂ ਆਣੀ, ਮੈਂ ਫੜ ਲੈਣਾ ਫਿਰ ਥੱਲੋਂ। ਓਏ ਆ ਗਿਆ। ਆਹ ਲੈ ਲੋ ਯਾਰ, ਝੋਨੇ ਦੀ ਲਾ ਦੂ ਲੈ। ਆਪਾਂ ਹੁਣ ਇੱਕ ਹੋਰ ਟਰਾਈ ਕਰਨ ਲੱਗਿਆ। ਮੋਟਾ ਦਾ ਤੋਂ ਪਹਿਲਾਂ ਪਹਿਲਾਂ ਢਾ ਦੇਣੀ ਆਪਾਂ। ਓਏ ਓਏ ਮੈਂ ਲੱਤ ਵੀ ਮਾਰੀ, ਮੈਂ ਤਾਂ ਲੱਤ ਵੀ ਨਹੀਂ ਵੱਜੀ। ਆਹ ਦੇ ਲੋ ਬਾਈ ਕੀ ਹੋ ਗਿਆ।
ਫਿਰ ਫੜਨੀ ਨਹੀਂ ਆਉਂਦੀ।
ਓਏ ਆ ਕੀ ਓਏ, ਇਹਨੇ ਕੀ ਪਾਤਾ ਵਿੱਚ ਬਾਈ ਜੀ? ਗੋਲਾ ਪਾਤਾ ਏ ਬੰਦੂਕ ਚ। ਓ ਲਾਡੀ ਭਾ, ਓ ਲੱਗੀ ਨੀ ਅੱਗ, ਹਟ ਜਾ। ਓਏ ਲਾਡੀ ਅੱਗ ਓਏ। ਓ ਬੱਲੇ ਓ ਲਾਡੀ, ਤਾਂ ਤੂੰ ਇਹ ਚ ਵੀ ਦਿਖੀ ਜਾਂਦਾ ਨਾਲਿਆ।
ਓ ਬੱਲੇ
ਇਸ ਤਰ੍ਹਾਂ ਹੀ ਚਲਾਉਂਦੇ ਆ।
ਚਲੋ ਬਾਈ ਇਧਰ ਐਸ ਬਾਈ, ਮੱਲੇ ਲਾ ਦੇ, ਮੱਲੇ ਐਸ ਬਾਈ ਨਾਲ ਖੜ ਕੇ ਲਾ ਦੇ ਐਸ ਬਾਈ। ਬਾਈ ਡਰਦਾ ਬੜਾ, ਦੇਖ ਲੋ, ਆਹ ਦੇਖ ਲੋ ਬਾਈ, ਲਾਡੀ ਹੁਣੀ ਕੱਢਦੇ ਆ ਬਾਈ ਫੈਰ ਤਾਂ। ਲਾਡੀ ਡਰ ਬੜਾ ਆ ਨਾ ਹੋਈ ਏ ਖਾਓ ਆ ਬਣੀ ਆ ਨਾ ਮੁੱਲੇ ਗੱਲ। ਚਲੋ ਬਾਈ ਹੁਣ ਮੈਂ ਚਲਾਉਣਾ ਨਾਰ ਵਿੱਚ ਦੁੱਧ ਪਾ ਕੇ।
ਮੈਂ ਤਾਂ ਨੱਕ ਨੂੰ ਚੜ ਗਿਆ ਬੰਬ ਜਿਹਾ
ਆ ਲਾਡੀ ਦੇ ਦੇ।
ਲੈ ਮੋਟਾ ਭਰਾ ਦਾ ਨੱਕ ਨੂੰ ਚੜ ਗਿਆ।
ਆ ਚੜ ਗਿਆ।
ਇਹ ਲੈ ਧੱਕਾ ਕਰੀ ਜਾਂਦਾ ਨਾਲ ਨਾਲ। ਧੱਕਾ ਨਹੀਂ ਕਰਨਾ ਵੀਰ ਜੀ, ਧੱਕਾ ਨਹੀਂ ਕਰਨਾ।
ਉਹ ਖੜ ਜਾ ਖੜ ਜਾ, ਆ ਵਿੱਚ ਵਾਲਾ।
ਉਹ ਇਹੀ ਪਾਇਆ ਸੀ, ਇਹੀ ਆ ਇਹ ਕਿਹੜਾ
ਟੇਬਲ ਵੇੜ ਦੇ।
ਓਏ ਫੜ ਜਾਂਦਾ ਹੁੰਦਾ ਮਾਰ।
ਨਹੀਂ।
ਚਲੋ ਬਾਈ ਬਾਈ ਹੁਣ ਲਾਉਂਦੇ ਐਕਸਪੈਰੀਮੈਂਟ ਨੂੰ ਅੱਗ, ਬੰਦੂਕ ਚ ਵਾਲਾ ਨਾਰ ਕਰੀਏ ਫਿਰ ਅਟਿਆਟ।
ਓਕੇ ਰਿਪੋਰਟ।
ਨਹੀਂ ਬਾਬਾ ਜੀ, ਵਾਹਿਗੁਰੂ ਜੀ ਵਾਹਿਗੁਰੂ ਜੀ। ਤਾਰ ਨੂੰ ਤਾਂ ਕਰ ਥੱਲੇ ਨਾਰ ਦੇਖਣਾ। ਪੜਾਕਾ ਓਏ ਪੜਾਕਾ
ਸਲ ਪਾਸੇ ਸਲ ਪਾਸੇ।
ਮੈਂ ਥੱਲੇ ਭਗਾ ਕੇ ਮੰਨਣਾ।
ਉਹ ਨਾ ਉਹ ਜਾ ਤੂੰ ਪਹਿਲੇ ਹੀ ਕਹਿੰਦਾ ਥੱਲੇ ਨੂੰ ਆ ਕੇ
ਥੱਲੇ ਤਾਹਾਂ ਨੂੰ ਚੱਕ ਓਏ ਇਹਨੂੰ।
ਓਏ ਆ ਸੀ
ਮਾਰਨਾ ਬੰਦ ਹੀ ਹੋ ਗਿਆ।
ਏ ਬੰਦ ਨਾ ਹੋ ਗਿਆ,
ਓਏ ਤਾਹਾਂ ਨੂੰ ਤਾਹਾਂ ਨੂੰ ਤਾਹਾਂ ਨੂੰ।
ਉਹ ਬੰਦ ਤੈਨੂੰ ਕਿਹਾ ਬੰਦ ਹੋ ਗਿਆ ਉਹ।
ਬੰਦ ਤਾਂ ਹੋ ਗਿਆ, ਉਹ ਤਾਂ ਕੀ ਕਰਨਾ?
ਖੜ ਜਾ ਖੜ ਜਾ ਖੜ ਜਾ।
ਜਾਂ ਨੁਆ ਮੇਰੇ ਹੱਥ 'ਚ ਚੱਲ ਜਾਣਾ।
ਓਏ
ਕਾਹਦਾ ਤੂੰ ਮੇਰੇ ਉੱਤੇ
ਤੈਨੂੰ ਕਿਹਾ ਜਾਨੂੰ ਆ ਮੇਰੇ ਹੱਥ 'ਚ ਚੱਲ ਜਾਣਾ।
ਚੱਲ ਪਾ, ਚੱਲ ਪਾ, ਚੱਲ ਪਾ, ਓ
ਚੱਲਣਾ ਕੀ ਸੀਗਾ, ਮਸਾਲਾ ਸਾਰਾ ਕੱਢਤਾ।
ਚੱਲ ਪਿਆ।
ਚੱਲ ਪਿਆ, ਓਏ ਓਏ ਚੱਲ ਪਿਆ।
ਮੂੰਹ ਮਾਰ ਦੇ ਉੱਤੇ, ਮੂੰਹ ਮਾਰ ਦੇ ਇਹਦੇ ਉੱਤੇ, ਮੂੰਹ ਮਾਰ ਦੇ ਇਹਦੇ।
ਓ ਚਲੋ ਜੀ, ਚੱਲ ਪਿਆ, ਤਾੜੀਆਂ। ਉਹ ਘੈਂਟ ਚੱਲਦਾ ਓਏ। ਓਏ ਲਾਡੀ ਕੱਢ ਮੇਰੇ ਹੱਥ ਲਾਡੀ।
ਲਾਡੀ ਲਾਡੀ ਚਲਾ, ਹੱਥ ਫੜ ਕੇ ਲਾਡੀ, ਹੱਥ ਜੀ।
ਲਾਡੀ ਚੱਲਣ ਲਾਡੀ, ਉਹ ਓਏ ਉਧਰ ਨੂੰ ਕਰ ਦੇ ਓਏ।
ਓ ਟੇਢਾ ਪਾ, ਟੇਢਾ।
ਉਹ ਖੜ ਜਾ, ਖੜ ਜਾ ਢਿੱਲੋਂ, ਮਾੜਾ ਜਿਹਾ ਅੱਗ ਨਿਕਲਣ ਦੇ ਉਹ ਚੋਂ।
ਓਏ ਓਏ ਓਏ,
ਉਹਦੀ
ਆ ਕੀ ਹੋ ਗਿਆ ਸੀ ਓਏ?
ਆ ਮਾੜੀ ਜਿਹੀ ਅੱਗ ਨਿਕਲਣ।
ਮਾਮਾ ਪੰਗੇ ਹੀ ਲੈ ਲਿਆ ਸੀ ਉਹ ਤਾਂ।
ਉਧਰ ਨੂੰ ਟੇਢਾ ਪਾ ਕੇ ਚਲਾਈ ਹੁਣ।
ਓਏ ਆਹੋ ਲਿਆ ਲਾ, ਨਹੀਂ ਲਾੜ ਲਿਆ।
ਇੱਧਰ ਨੂੰ ਬੈਕ ਆਉਂਦਾ ਗਾ, ਕਾਹਦਾ ਦੀ ਯਾਰ ਮਚਾਉਣੇ ਆ।
ਆ ਜਾਓ ਬਾਈ, ਲਿਆ ਬਾਈ ਮੈਂ
ਮੰਜਾ ਦਿਖਾ ਦੇ ਜਿਹੜਾ ਮਚਾਉਣ ਨੂੰ ਫਿਰਦੇ ਆ ਇਹ।
ਉਹ ਮੰਜਾ ਮਚਾਉਣ ਨੂੰ ਫਿਰਦੇ, ਦੇਖੋ ਲੈ।
ਇਹ ਆ ਜਾਓ ਬਾਈ, ਆਪਾਂ ਇਹਨਾਂ ਦੀ ਲੱਤਾਂ ਧਰ ਕੇ ਚਲਾਉਣਾ ਬਾਈ।
ਕਿਵੇਂ
ਓਏ ਉਰੇ ਆ ਜਾਓ, ਉਰੇ। ਓਏ ਉਰੇ ਆ ਜਾਓ।
ਲਾਡੀ ਗੱਲ ਕਰੀ ਜਸ਼ਨ ਦਾ ਹੁਣ।
ਓਏ ਉਰੇ ਆ ਜਾਓ।
ਉਧਰ ਨੂੰ ਟੇਢਾ ਪਾ ਦੇ।
ਓਏ ਉਰੇ ਆ, ਓ
ਪਾਲਾ ਟੇਡਾ।
ਓਏ ਆ ਕੀ ਹੋਇਆ
ਓਏ ਇਹਦਾ ਕੋਈ ਪਤਾ ਨਹੀਂ ਉਹਦਾ ਕਦੋਂ ਪਟਾਕਾ ਮਾਰ ਜੇ
ਬਾਈ?
ਲਾ ਮੈਂ ਤਾਂ ਨਹੀਂ
ਮੇਰਾ
ਹੱਥ 'ਚ।
ਉਦੋਂ ਗਿਆ।
ਪਜਾਮਾ ਪਾੜਤਾ ਸੀ ਓਏ।
ਹੈਲੋ
ਕਿੱਥੇ ਆ? ਆ ਭਰ ਗਈ ਹਰੀ ਮਸਾਲੇ ਦਾ
ਆ ਦੇ ਭਰ ਗਈ ਓਏ। ਹੋਇਆ ਬਾਈ, ਇਹ ਖਤਰਨਾਕ ਹੋ ਗਿਆ ਸੀ। ਮਤਲਬ ਕੈਪਚਰ ਕੀਤਾ ਕਿ ਨਹੀਂ ਪੂਰਾ ਚੰਗੀ ਤਰ੍ਹਾਂ?
ਕਿਰਤਾ ਕੈਪਚਰ ਸਾਰਾ ਕੁਝ ਹਾਂ ਹਾਂ।
ਚੱਲ ਪਿਆ ਬਾਈ, ਕੋਲੇ ਜਿਹੜਾ ਹੋ ਜਾ ਉਹਦੇ। ਦੇਖੋ ਬਾਈ, ਹਾਂਜੀ,
ਆਹ ਨੂੰ ਪਾਸੇ ਹੋਇਆ ਕਰੋ।
ਅਨਮੋਲ ਗੰਨ ਨਹੀਂ।
ਇਧਰ ਬਾਈ ਮੋਲੇ ਨੇ ਚਲਾਤਾ ਬਾਈ Anaar. ਅੰਕਲ ਹੀ ਕਰਨ ਲੱਗਾ ਬਾਈ, ਆਹ ਸੁਰਲੀ ਚਲਾਉਣ ਲੱਗਿਆ ਬਾਈ ਅੰਕਲ। ਅੰਕਲ ਬਾਈ ਕਹਿੰਦਾ ਐਕਸਪੈਰੀਮੈਂਟ ਕਰੂਗਾ ਅੰਕਲ, ਇਹਦੇ ਨਾਲ ਹੀ ਜੜੇ ਆ। ਬੋਲੇ ਲੈਟਰ ਲਾ ਦੇ ਉਹਦੇ ਕਰੋ ਮਾਰੇ ਧਿਆਨ ਨਾਲ।
ਇਹ ਲਾਉਣਾ ਇਹ ਲੈ। ਕੋਲੇ ਰੱਖ।
ਉਹ ਲਾ ਚਲਾਤਾ ਅੰਕਲ ਨੇ, ਚੱਲ ਪਿਆ, ਚਲੋ ਜੀ। ਓਏ ਫਾੜ ਗਿਆ ਓਏ ਬਾਈ, ਮੈਂ ਗਾਣੇ ਟਰਾਈ ਕਰ ਦੇਣਾ।
ਚੱਲ ਪਏ।
ਚਲੋ ਬਾਈ, ਏ
ਉਹ ਤੇਰਾ ਭਲਾ।
ਏ ਨਾਈਸ, ਨਾਈਸ। ਚਲੋ ਬਾਈ, ਇੱਕ ਬਾਈ ਹੋਰ ਟਰਾਈ ਕਰ ਦੇਣਾ। ਚਲੋ ਬਾਈ।
ਤੱਲੂ ਦੇਖੀ ਇਹ ਲਾਡੀ ਚੱਕਿਆ ਸੀ ਉਹ।
ਓ ਭਾਈ ਓਏ, ਇਹ ਘੈਂਟ ਚੱਲਿਆ ਯਾਰ, ਇਹ
ਕਿਉਂ ਪਹਿਲਾਂ
ਕੀ ਕਹਿਣਾ ਚਾਹੋਗੇ ਬੰਦੂਕ ਬਾਰੇ?
ਪੂਰਾ ਪੂਰਾ ਸਰਾ ਗੱਲਬਾਤ ਆ ਬਾਈ। ਬੀੜੀ ਬੰਬ ਆ ਗਿਆ। ਇਹ ਦੂਤ ਬਾਈ, ਬਲੂਤ ਬੀੜੀ ਬੰਬ।
ਨਹੀਂ, ਬੰਦੂਕ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਬੰਦੂਕ ਬਾਰੇ ਬਹੁਤ ਘੈਂਟ ਬਾਈ ਚੀਜ਼, ਸਰਾ ਚੀਜ਼ ਆ।
ਬੰਦੂਕ ਬਾਰੇ ਕੀ? ਵਸੂਲ ਆ,
ਬੰਦੂਕ ਬਾਰੇ ਕਹਿਣਾ ਚਾਹੁੰਦੇ ਵੀ
ਵਸੂਲ ਆ ਬਾਈ, ਵਸੂਲ।
ਲਾਇਆ 2 ਲੱਖ ਰੁਪਈਆ
ਬੰਦੂਕਾਂ ਨਾਲ।
ਹਾਂ,
ਕਾਇਮ ਆ ਪੂਰਾ।
ਸਹਿਲ ਲੈ ਕੋਟ ਚਲਾ ਲਾ।
ਓਕਾ ਰੋਡ ਬਾਈ। ਲੈ ਬਾਈ, ਇੱਕ ਹੋਰ ਪਾ ਦੇ, ਲੈ ਫੜ। ਚਲੋ ਬਾਈ, ਇੱਕ ਹੋਰ ਟਰਾਈ ਕਰਦੇ ਹਾਂ। ਘੈਂਟ ਆ, ਨਜ਼ਾਰਾ ਆਉਂਦਾ ਬਾਈ ਪੂਰਾ।
ਇਸ ਹੁਣ ਆਪਣਾ ਅਨਮੋਲ ਫੇਰ ਕਰਨ ਜਾ ਰਿਹਾ ਐਕਸਪੈਰੀਮੈਂਟ, ਡਬਲ ਡਬਲ ਪੜਾਕਾ।
ਡਬਲ ਬੰਬ, ਡਬਲ ਡਬਲ ਬੰਬ ਚਲਾਉਣ ਲੱਗਿਆ ਬਾਈ ਮੋਲ ਦੇਖੋ ਆ ਚੱਕ ਓਏ,
ਉਹ ਇੱਕ ਉੱਤੇ ਚੱਲਿਆ ਜਾ ਕੇ।
ਨਹੀਂ ਬਈ,
ਇਹ ਕੁੱਤੇ ਚੱਲਿਆ ਜਾ ਕੇ ਲਾਡੀ ਓਏ।
ਇੱਕ ਮਤਲਬ ਇੱਕ ਦਾ ਪੜਾਕਾ ਖੜਾਕਾ ਹੀ ਹੋਇਆ, ਇੱਕ ਦਾ ਹੋਇਆ ਚੜਾਕਾ।
ਬਾਈ ਇਧਰ ਆ ਦੇਖੋ ਬਾਈ, ਲਾਡੀ ਨੇ Anaar ਦਵਾ ਕੇ ਚਲਾ ਦੀ ਚੱਕਰੀ।
ਐਕਸਪੈਰੀਮੈਂਟ ਕਰੂੰਗਾ।
ਉਹ ਮੋਲੇ ਔਖੜ ਬਹੁਤ ਜੰਮੇ ਧੀ ਕਾਲੀ ਜੱਗੀ, ਉਹ ਕੰਮ ਨਾ ਕਰਦੀ। ਤੁਹਾਡੀ ਦੁਕਾਨ ਚ ਵੜ ਜਾਣੀ ਆ ਮੋਲੇ ਤੁਹਾਡੀ, ਹਟ ਜਾ, ਪਰੇ ਹੋ ਜਾ। ਓਏ ਓਏ ਓਏ, ਆ ਦੇ ਬਾਈ, ਬੱਚੀ ਬਣਾ ਲਈ ਉੱਕੜ ਦੇ।
Experiment successful.
ਬੰਦ ਹੋ ਗਿਆ ਕਦੇ ਨੂੰ।
ਬਾਈ ਜੀ, ਬਾਈ ਖੜੇ, ਅੱਗ ਲਾ ਕੇ ਮਾਰ, ਅੱਗ ਲਾ ਕੇ। ਓ ਨਹੀਂ, ਅੱਗ ਲਾ ਕੇ ਮਾਰ, ਖੜ ਜਾ, ਅੱਗ ਲਾ ਕੇ।
ਆਏ ਤਾਂ ਮੈਂ ਮੌਸਮ ਦੇਖਦਾ ਕੀ ਬਣਦਾ ਪੂਰਾ।
ਹਾਂ ਬਣਦਾ ਬਾਈ, ਚਲਾ ਦੇ, ਮਾਰ ਮਾਰ ਅੱਗ, ਖੜ ਜਾ ਬਾਈ।
ਇਹ ਕਹਿਣ ਲੱਗਿਆ ਜੀ ਤਾਂ।
ਉਹ ਭੈਣ ਦੀ ਆਹ ਤਾਂ ਬਾਈ ਇੱਥੇ ਹੀ ਚਲ ਗਈ ਓਏ, ਕੰਮ ਖਤਰਨਾਕ ਕਰ ਗਈ। ਮਾਰ ਅੱਗ ਲਾ।
ਉਹ ਸਾਲਾ ਉਧਰ ਨੂੰ ਨਾ ਕੰਮ ਜੇ ਗਾਹਾਂ ਨੂੰ।
ਉਹ ਨਹੀਂ ਯਾਰ, ਮਾਰ ਮਾਰ ਯਾਰ, ਉਹੀ ਡਰੀ ਆ।
ਓਏ ਹੋਰ ਪਟਾਕਿਆਂ ਨੂੰ ਨਾ ਅੱਗ ਚੜ ਜੇ ਫਿਰ।
ਉਹ ਨਹੀਂ ਤੂੰ ਲੱਗਦੀ ਕਹਿੰਦਾ ਚੱਲ ਬਾਈ। ਮੋਟੇ ਭਰਾ ਨੇ ਟਾਈਮ ਦੇ ਫਿਰ ਕਿੰਨਾ ਲਾਦਾ। ਉਹ ਖੜ ਜਾ, ਓ ਲੈ, ਓਏ ਓਏ, ਉਹ ਦੇ ਬਾਈ ਝੋਨੇ ਚ ਪਟਾਕਾ ਮਰਾਦਾ।
ਦੁਬਾਰੇ ਚੱਲਿਆ
ਖੜ ਜਾ, ਹੁਣ ਮੈਂ ਟਰਾਈ ਕਰੂੰ।
ਤੂੰ, ਦੁਬਾਰੇ ਦੁਬਾਰਾ ਵੀਡੀਓ ਬਣਾਈ ਹੁਣ।
ਹਾਂ ਫੜ।
ਚੱਲ ਵੀ।
ਚਲੋ ਬਾਈ, ਹੋ ਗਈ। ਓ ਚਲੋ, ਇਹ ਕਣਕ ਚ ਛੱਡਣੀਆਂ ਆ ਰਹੀਆਂ।
ਮੈਂ ਚਲਾਉਣਾ ਹੁਣ।
ਚਲੋ ਬਾਈ, ਹੁਣ ਮੋਲਾ ਚਲਾਉਂਦਾ।
ਮੰਮੀ ਫਤਿਹ ਪਟਾਕੇ ਚਲਾਈ ਜਾਂਦਾ।
ਚੱਲ ਦੇਖੋ ਬਾਈ, ਓਏ ਇਹ ਗਈ ਆ ਬਾਈ ਜੀ ਘੈਂਟ ਨਜ਼ਾਰੇ ਦਰ ਬਾਈ।
ਇਹ ਗਈ ਆ, ਇਹ ਗਈ ਆ।
ਤੂੰ ਆ ਗਿਆ ਬਾਈ, ਬਾਈ ਬੜਾ ਬਾਈ। ਹੁਣ ਮੈਂ ਚਲਾਉਂਦਾ, ਖੜ ਜਾ, ਕੜੁੱਕਾ ਦੇ ਬਾਈ, ਵਿੱਚ ਖੜ ਗਿਆ ਆਗੇ।
ਉਹੀ ਸੱਟ ਤੇ ਜਾ ਜਾ
ਚੱਲ ਗਿਆ।
ਇੱਧਰ ਮਰੇ ਇੱਧਰ।
ਜਾ ਜਾ ਜੀ ਸੱਟ ਦੀ ਇਹਨੇ
ਚਲੋ ਬਾਈ, ਹੁਣ ਮੈਂ ਚਲਾਉਂਦਾ ਬਾਈ, ਫੋਕਸ ਕਰਕੇ। ਖੜ ਜਾ, ਉਹ ਭੈਣ ਦੀ ਓਏ, ਮੈਂ ਚਲਾਉਣ ਵੀ ਦਿੱਤੀ ਆ ਚੱਜ ਨਾਲ ਦੇ ਲੈ ਲਾਡੀ ਕੜੁੱਕੇ ਜਿਹੇ।
ਤੂੰ ਤਾਂ ਫੋਕਸ ਕਰ ਰਹੀ, ਤੂੰ ਤਾਂ ਫੋਕਸ ਕਰ।
ਮੜਵਾਈ
ਚਲੋ ਬਾਈ, ਹੁਣ ਬਾਈ ਇੱਕ ਲਾਸਟ ਬਾਈ, ਹੁਣ ਜਿਹੜੀ ਕਪਾਹ ਹੋਣੀ ਕਰਨਾ ਹੈਗਾ ਵਿੱਚ ਕੋਈ ਵੀ ਅੱਗ ਲਾ ਦੇ ਬਸ ਬਾਈ। ਦੇਖਦਾ ਪਹਿਲਾਂ ਕਿਹੜਾ ਚਲਾਉਣਾ ਚੱਲ। ਹੋ ਗਈ ਓ ਲੈ,
ਮੁੱਸਾਂ ਮਚਾ ਦੀਆਂ ਮੇਰੀਆਂ ਤਾਂ ਇਹਨੇ,
ਓਏ ਹੋ ਗਈ ਓਏ।
ਆਹ ਘੈਂਟ ਗਈ ਆ।
ਓਏ ਆ ਭੈਣ ਗਈ ਆ ਬਾਈ, ਫਿਰ ਮਾਰੀ ਪਤਾ ਕਿਹਨੇ ਆ?
ਮੇਰੀਆਂ ਤਾਂ ਇਹਨੇ ਮੁੱਸਾਂ ਦੇਖ, ਮੁੱਸਾਂ ਤਾਂ ਨਹੀਂ ਵੱਜ ਗਈ ਹੈ।
ਓਏ ਲਾਡੀ ਓਏ,
ਨਹੀਂ ਨਹੀਂ।
ਉਹ ਜਾ ਓਏ, ਐਵੇਂ ਲੱਤ ਮਾਰੀ ਇਹਦਾ
ਵਾਹ, ਲੱਤ ਮਾਰੀ ਜਾਣੇ ਕੜੋਚੇ ਨੇ।
ਡੈਡੀ, ਕੈਮਰਾ ਮੈਂ ਫੜੀ, ਮੈਂ ਚਲਾਉ ਕੈਮਰਾ,
ਢਿੱਲੋਂ।
ਮਸਾ ਤਾਂ ਡਰ ਜਾ ਨਿਕਲਿਆ ਸੀਗਾ।
ਮੈਂ ਚਲਾ ਕੇ ਫੜੀ, ਮੈਂ ਚਲਾ ਕੇ।
ਉਹ ਖੜ ਜਾ ਲੈ।
ਓ ਮਾਰੀ ਓਏ, ਓ ਗਈ ਓ ਬਾਈ ਜੀ ਓਏ, ਓ ਗਈ ਓਏ, ਘੈਂਟ ਚੱਲੀ ਆ ਬਾਈ ਜੀ ਓਏ। ਬਾਈ ਹੁਣ ਬਾਈ ਮੈਂ ਟਰਾਈ ਕਰਦਾ ਆ ਮਾਰਾ ਮੋਟਰ ਭਰਾ ਬਾਈ, ਹੁਣ ਮੈਂ ਤੇ ਮੋਟਾ ਭਰਾ ਟਰਾਈ ਕਰਦੇ ਆ।
ਓਏ ਲੈ ਮੈਂ ਲਾਉਂਦਾ,
ਆ ਕੇ ਤੂੰ ਲਏਗਾ ਮੋਟੇ ਮੋਟੇ ਭਰਾ ਨੂੰ ਮਿਲਾ ਫਿਰ ਬਾਈ।
ਮੋਟੇ ਭਰਾ ਨੂੰ ਨੀ ਲਾਉਣੀ ਹੈਗੀ,
ਲੈ ਤੇਰੇ ਮਾਰ ਅੱਗ।
ਤੂੰ ਪਹਿਲਾਂ ਚਲਾ।
ਏ, ਚੱਲ ਪਾ ਯਾਰ, ਮਾਰਾ ਜੀ ਪਟਾਕਾ ਕਰਦਾ ਫੁੱਸੀ ਨਿਕਲ ਗਈ। ਉਹ ਯਾਰ ਆਇਆ ਕਦੋਂ ਕਰਦੇ ਯਾਰ? ਉਹ ਭੈਣ ਦੀ ਬਾਈ ਕੋਲੀ ਚਲਾਤੀ ਸੀ ਓਏ।
ਪਾਸੇ ਹੋ ਜਾ ਕਰ ਮਗਰ।
ਵਾਹ, ਹਾਂ ਉਹਦਾ ਪਹਿਲੇ ਚਲਾਤੀ ਬਾਈ ਜੀ ਨੇ। ਚਲੋ ਬਾਈ, ਹੁਣ ਬਾਈ ਆਪਾਂ ਕਰਦੇ ਆ ਬਾਈ ਐਕਸਪੈਰੀਮੈਂਟ।
ਕਿਉਂ ਡਰ ਜਾ ਲੱਗਦਾ ਇਹਨੂੰ ਹੱਥ
ਤੇ ਆ ਦੇਖ ਲਓ ਬਾਈ, ਮੋਟੇ ਭਰਾ ਬਾਈ, ਤਿੰਨ ਜਣੇ ਬਾਈ ਇੱਕ ਦੂਜੇ ਗਲੀ ਪਾ ਕੇ ਚਲਾਵਾਂਗੇ ਲੱਤਾਂ ਦਾ ਬਾਈ। ਆਪਾਂ ਇਹਨਾਂ ਚ ਲੱਤਾਂ ਚ ਬਣਾ ਕੇ ਬਾਈ, ਆ ਜਾਓ ਬਾਈ। ਉਹ ਦੇਖੋ ਬਾਈ, ਮੁੱਲਾ ਭੱਜ ਗਿਆ।
ਬਾਈ। ਬਸ ਆ ਤੂੰ ਆਪਦੀ ਆਪਦੇ ਹੱਥ 'ਚ ਚਲਾ ਲਈ, ਇੱਧਰ ਨੂੰ ਮਾਰ।
ਆ ਵੀ ਕੈਮਰਾ ਸਿੱਧਾ ਕਰ।
ਓਏ ਓਏ ਭੈਣ ਓਏ, ਬਾਂਹ ਮੱਚ ਗਈ ਓਏ।
ਤੇਰੀ ਭੈਣ ਸਾਲਾ ਮੇਰੇ ਮਚਾਤਾ, ਮੇਰਾ ਗਲਾ ਮਚਾਤਾ ਸਾਲਿਆ ਮੇਰੇ।
ਬਾਈ ਲੱਤ ਦਾ ਲੜ ਵੜਦਾ ਇੱਧਰ, ਬਾਂਹ ਮੱਚ ਗਈ
ਓਏ ਆ ਸਕਸੈਸਫੁਲ ਆ, ਦੇਖੋ ਸਾਡੇ ਅਸੀਂ ਚਲਾਉਂਦੇ ਸੀ ਸਾਰੇ, ਸਾਡੇ ਪੈਰਾਂ 'ਚ ਚਲਾਤੀ ਓਏ। ਓਏ ਆ ਗਈ, ਆ ਗਈ ਇੱਕ ਹੋਰ, ਆ ਦੇਖੋ।
ਅਰੇ ਬਾਈ ਬਾਈ ਬਾਈ, ਆ ਕੀ ਆ ਗਈ
ਚੱਲੋ ਸੀ ਫਾਈਟ ਕਿ ਨਹੀਂ?
ਆ ਰੇ ਫਾਈਟ ਦਾ ਉਹ ਗਾ ਕਿਧਰ ਗਈ ਫਾਈਟ?
ਓ ਗਲਤ ਹੋ ਗਿਆ, ਗਲਤ ਹੋ ਗਿਆ।
ਉਹ ਫਾਈਟ ਬਾਈ ਜੀ ਗਲਤੀ ਚੱਲ ਗਈ। ਉਹ ਬਾਈ ਹੁਣ ਬਾਈ ਆ ਬਾਈ ਮੋਲੇ ਵਾਲੇ ਫੋਨ ਚ ਬਾਈ ਸ਼ਿਫਟ ਹੋ ਗਿਆ ਫੋਨ ਬਲੌਗ। ਦੇਖੋ ਬਾਈ ਜੀ।
ਹਾਂਜੀ ਗਾਇਸ, ਅੱਜ ਹੁਣ ਆਪਾਂ 18 ਪ੍ਰੋ ਦੀ ਓਪਨਿੰਗ ਕਰਨ ਜਾ ਰਹੇ ਹਾਂ।
ਹਾਂ
18 ਪ੍ਰੋ ਦੀ ਆ ਗਿਆ, 18 ਪ੍ਰੋ ਆ ਗਿਆ ਸਕਸੈਸਫੁਲ।
ਆ ਚਲੋ ਜੀ, ਆ ਗਈ।
ਕਰਾ ਚਲਾਈਏ
ਚਲੋ ਬਾਈ ਚਲਾਈਏ।
ਬੈਟਰੀ ਲੋ ਆ, ਚਾਰਜ ਕਰੀਏ। ਚਲੋ ਆ ਲਾ ਦੋ।
ਚਲੋ ਬਾਈ ਚਾਰਜ ਹੋ ਜੇ ਬਾਈ। ਫਾਈਟ ਕਰਨੀ ਆ ਬਾਈ ਹੁਣ ਸਾਰਿਆਂ ਨੇ, ਮੈਂ ਹਰ ਕੈਪਚਰ ਕਰੂੰਗਾ।
ਚਲੋ ਉਧਰ ਜੇ ਉਹਦਾ ਨੂੰ ਨਹੀਂ, ਆ ਜਾਓ।
ਇਹਨਾਂ ਕਲੀ ਚੜਾ ਕੇ ਚੱਲੇ ਬਾਈ। ਬਾਈ ਉਹ ਮੇਰੇ ਕਲੀ ਚਲਾਉਣਗੇ ਬਾਈ ਜੀ। ਬਾਈ ਮੈਂ ਹੁਣ ਉਹਨਾਂ ਕਲੀ ਚਲਾਉਂਗਾ ਹੈ ਬਾਈ। ਆ ਜਾਓ ਬਾਈ, ਇਹਨਾਂ ਕਲੀ ਚਲਾਉਣੇ ਬਾਈ। ਉਹਦੇ ਬਾਈ ਬਾਈ ਆ ਦੇ ਬਾਈ, ਲਾਤੀ ਬਾਈ ਆਪਾਂ। ਓਏ ਆ ਗਈ ਬਾਈ ਦੁਬਾਰਾ ਆਪਣੇ ਆਪਣੇ ਹੁਣ ਬਾਈ ਆਪਾਂ ਲਾ ਦਈਏ। ਓਏ ਹੋ ਗਈ ਓਏ, ਇੱਧਰ ਆ ਵੀ ਗਈ ਬਾਈ, ਆ ਵੀ ਗਈ। ਓਏ ਆ ਚਲੋ ਚੱਲ ਓਏ ਚੱਲ। ਓਏ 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 ਓ ਮੈਨੂੰ ਇੱਕ ਬਾਈ ਦੋ ਬਾਈ। ਮੋਲਾ ਬਾਈ ਫੇਰ ਲੱਗੀ ਬਾਈ, ਮੋਲੇ ਲਾਤੀ ਬਾਈ ਅੱਗ। ਓਏ ਓਏ ਨਹੀਂ ਆ ਮੋਲੇ। ਓਏ ਓਏ ਆ ਗਿਆ। ਓਏ ਆ ਦੇਖ ਲਓ ਬਾਈ, ਓਏ ਬਾਈ ਮੈਂ ਬਚ ਗਿਆ। ਮੋਲੇ ਵਾਲੀ ਐਸ ਬਾਈ ਸਿੱਧੀ ਬਾਈ ਮੇਰੇ ਕੋਲ ਆ ਗਈ ਓਏ। ਹਾਂ ਬਾਈ ਓਏ ਰਮਾਨਾ, ਉਹ ਭੈਣ ਦੀ ਆ ਹੋ ਗਈ ਓਏ ਬਾਈ ਜੀ, ਡੈਪਿਆ ਬਾਈ ਥੱਲੇ ਬਾਈ ਮੈਂ। ਉਹ ਮੈਨੂੰ ਐਸ ਬਾਈ ਤਾਂ ਦੇ ਦਿਓ ਕੋਈ। ਉਹ ਮੈਨੂੰ ਦੇ ਓਏ। ਓਏ ਨਹੀਂ ਓਏ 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 ਬਾਈ ਆ ਦੇਖ ਬਾਈ। ਓਏ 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 ਬਚ ਗਿਆ। ਓਏ ਆ ਘੈਂਟ ਹੋਇਆ ਸੀ ਓਏ, ਪੂਰਾ ਮੈਂ ਕੈਪਚਰ ਹੋਇਆ ਓਏ। ਓ ਬਾਈ ਜੀ ਪੂਰਾ ਸਿਰਾ ਸੀਨ ਬਣਿਆ ਬਾਈ ਇਹ ਵਾਲਾ। ਆਦਰ ਬਾਈ ਓਏ ਹੋ ਗਈ ਓ ਬਾਈ। ਰਮਾਨ ਚ ਫੁਰਤੀ ਵਾਲੀ ਆ, ਬੜੀ ਘੈਂਟ ਚੱਲਦੀ ਆ ਨਾ ਬਾਈ। ਇਧਰ ਮੋੜੇ ਮੋਲੇ ਬਾਈ ਨਾਰ ਚਲਾਦਾ, ਲੱਤ ਮਾਰਾ ਓਏ।
ਨਹੀਂ ਨਹੀਂ, ਚਲੋ ਦੇਖਿਆ।
ਬਾਈ ਉਹ ਪਰਾਂ ਨੀ ਪਰਾਂ, ਪਟਾਕਾ ਮਾਰਦਾ ਦੇ ਲਾ।
ਉਹ ਬੱਲੇ ਚੜਾ
ਇਹ ਦੇਖੋ ਡੈਪਿਆ, ਉਹ ਪੜਾਕਾ ਮਾਰਦਾ ਬਾਈ, ਪੜਾਕਾ ਮਾਰਦਾ ਨਾਰ ਬਾਈ, ਬਚ ਕੇ ਰਹਿਣਾ ਚਾਹੀਦਾ ਬਾਈ। ਇਹ ਨਾਰ ਆ ਬਾਈ, ਇਹ ਮੋਨੇ ਕਿਹੜੀ ਕੰਪਨੀ ਓਏ ਬਾਈ? ਇਹ ਪੜਾਕਾ ਮਾਰਦਾ ਦੇਖ ਲਓ। ਆ ਬਾਈ ਇਕੱਲੇ ਹੀ ਲੱਗਿਆ ਪਿਆ ਇੱਧਰ। ਆ ਦੇਖ ਲਓ ਬਾਈ, ਕੀ ਕਰੂ ਓਏ। ਤੂੰ ਜੋਣ ਤੇ ਅੱਗ ਲੱਗੀ ਪਈ ਆ ਬਾਈ ਇਹਨੂੰ। ਆ ਦੇਖ ਲਓ ਬਾਈ, ਫੜ ਕੇ ਇਧਰ ਆ ਲਿਆ ਕਰ।
ਯਾਰ, ਫਿਰ ਮੈਨੂੰ ਚਲ ਖੜ ਤਾਂ ਲੈ ਇੱਕ ਮਿੰਟ।
ਓਏ ਦੁੱਲੇ ਨੂੰ ਆ ਗਈ ਲਾਡੀ ਓਏ। ਓਏ ਓਏ ਬਾਈ ਇੱਕ ਹੋਰ
ਉਹ ਤੇ ਮੋਲੇ ਦਾ ਨਾਰ ਚੱਲ ਪਿਆ।
ਦੇਖ 400 ਵਾਰ ਦਾ ਚਲਾਤਾ, ਦੇਖ 400 ਵਾਰ ਦਾ ਕੱਢਿਆ ਨਾ 400 ਵਾਰ।
ਓ ਚੱਲ ਪਿਆ। ਓ ਪੜਾਕਾ ਮਾਰ ਓਏ। ਹਾਂ ਬਾਈ ਕੱਢਿਆ, ਬਾਈ ਕੱਢਿਆ, ਤੇਰੀ ਛੋੜ ਲਈ ਨਾ ਆ ਬੱਤ। ਚਲੋ ਬਾਈ ਹੁਣ ਚਾਹੀ ਬੋਲਾ ਚੋਣ ਲੱਗਿਆ ਬਾਈ 25 ਛੋੜ ਬਾਈ। ਆ ਦੇਖੋ ਬਾਈ ਲੱਡ ਵੀ ਘੁੱਕਾਈ ਬਾਈ ਚੁੱਕਿਆ। ਚਲੋ ਬਾਈ ਇੱਧਰ ਦੇਖੋ ਖੜਦਾ। ਚਲੋ ਬਾਈ ਅੱਗ ਲੱਗੀ। ਚਲੋ ਬਾਈ ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ। ਓ ਦੂਰ ਹੋ ਜਾ ਸਾਰੇ, ਦੂਰ ਹੋ, ਪਰੇ ਹੋ ਜਾ। ਹੋ ਗਿਆ ਬਾਈ ਪਹਿਲਾਂ। ਉਹ ਦੇਖੋ ਬਾਈ ਜੀ, ਉਹ ਗਿਆ ਬਾਈ ਜੀ।
ਤਾਂ ਮਾਰਦਾ ਪਟਾਕਾ ਜਾ ਕੇ।
ਉਹ ਦੇਖੋ ਬਾਈ ਜੀ, ਉਹ ਗਿਆ ਬਾਈ ਜੀ, ਉਹ ਗਿਆ ਓਏ।
ਹੋ ਗਿਆ ਓਏ, ਹੋ ਗਿਆ ਓਏ, ਹੋ ਗਿਆ ਓਏ।
ਤੇਰੇ ਵਾਲਾ ਖੁੰਡੀ।
ਆ ਫੜ। ਦੇਖੋ ਬਾਈ ਜੀ, ਦੇਖੋ ਬਾਈ ਜੀ, ਹੋ ਗਿਆ ਬਾਈ ਜੀ ਓਏ। ਓ ਚਲੋ ਹੋ ਜੀ। ਓ ਦੇਖੋ ਓਏ, ਹੋ ਗਿਆ ਜੀ। ਇਹ ਉਹ ਪੈ ਮੇਰੇ ਬੱਚਾ ਓਏ, ਉਹ ਵੱਜਦਾ ਓਏ ਤਾਂ। ਦੇਖੋ ਬਾਈ ਜੀ, ਉਹ ਦੇਖੋ, ਉਹ ਹੋ ਗਿਆ ਬਾਈ ਜੀ। ਉਹ ਦੇਖੋ ਜੀ, ਉਹ ਦੇਖੋ, ਚੱਕ ਜੀ, ਚਲੋ ਜੀ। ਉਹ ਦੇਖੋ ਜੀ, ਉਹ ਦੇਖੋ ਬਾਈ ਜੀ, ਇੱਕ ਹੋਰ ਹੋ ਗਿਆ, ਹੋ ਗਿਆ ਬਾਈ ਜੀ। ਆਏ ਹਾਏ, ਆ ਘੈਂਟ ਚੱਲਿਆ ਬਾਈ। ਆ ਦੇਖੋ ਓਏ, ਉਹ ਦੇਖੋ ਬਾਈ ਜੀ ਓਏ, ਉਹ ਦੇਖੋ ਬਾਈ, ਘੈਂਟ ਆ ਪੂਰਾ, ਘੈਂਟ ਆ ਬੋਲੇ ਬਾਈ।
ਯਾਰ ਕਹਿੜਾ
ਉਹ ਦੇਖੋ ਬਾਈ, ਉਹ ਦੇਖੋ ਬਾਈ। ਬਾਈ ਬਹੁਤ ਘੈਂਟ ਦੀ ਕਲੇਮ, ਤਾੜੀਆਂ ਲਾ ਦੋ।
ਆੜੀਆਂ ਆ ਗਏ, ਆ ਗਏ, ਆ ਗਏ।
ਔਰ ਬਾਈ ਕੈੜੀ ਆ ਗਈ।
ਨਾ ਹੀ ਬਣਾਇਆ।
10 ਰੁਪਏ, 10 ਰੁਪਏ।
ਸਨੈਪਚੈਟ ਦੀ ਬਣਾ ਲਈ ਬੋਲੇ ਨੇ ਬਾਈ, ਬੋਲੇ ਬਾਈ ਰੀਲ ਬਣਾ ਲਈ। ਓਕੇ ਬੜਾ ਬਾਈ।
ਚਲੋ ਵੀ ਬਣ ਗਈ।
ਚਲੋ ਬਾਈ, ਬਣ ਗਈ।
ਇਹ ਅੱਜ ਦਾ ਕਹਿਣ ਸੀ ਨਾ।
ਘੈਂਟ ਸੀ ਬਾਈ, ਪੂਰਾ ਘੈਂਟ ਸੀ। ਲਾਡੀ ਕਿਵੇਂ ਲੱਗਿਆ ਲਾਡੀ?
Done with you.
Done with you. ਇਹ ਮਤਲਬ
ਕਿਵੇਂ?
ਤੁਸੀਂ ਸੋਚੋ ਜੇ 25 ਵਾਲੇ ਨਾਲ ਚੱਲੇ, 250 ਦਾ ਕਿੰਨਾ ਚੱਲੂਗਾ?
ਸਹੀ ਗੱਲ ਆ ਬਾਈ।
2400 ਦਾ ਮਿਲਿਆ ਦਾ ਬਾਈ,
ਉਹ ਤਾਂ ਬਾਈ ਮੰਜਾ ਡਾ ਕੇ ਬਹਿਣ ਵਾਲਾ ਕੰਮ ਹੋ ਜਾਣਾ ਹਨਾ ਰਮਾਨ?
2400।
ਮੰਜਾ ਡਾ ਕੇ ਬਹਿਣ ਵਾਲਾ ਕੰਮ ਹੋ ਜਾਣਾ।
ਹਾਂ ਹਾਂ ਹਾਂ, 250।
25 ਸ਼ਾਟ ਕਹਿੰਦਾ 200, 250, 250 ਸ਼ਾਟ ਬਾਈ। 25। ਚਲੋ ਬਾਈ, ਕਿਵੇਂ ਰਿਹਾ ਮੋਲੇ ਫਿਰ? ਆ ਗਈ ਹਾਂ।
ਆ ਗਿਆ ਦਰਬਾਰ ਹੁਣ।
ਚਲੋ ਬਾਈ, ਹੁਣ ਬਾਈ ਜਬਾ ਚਲਾਉਂਦੇ ਬਾਈ ਤੂੰ ਮੇਰਾ ਬਾਈ ਸੀਟੀਆਂ ਪਤਾ ਨਹੀਂ।
ਐ।
ਦੇਖੋ ਬਾਈ, ਹੋ ਗਈ ਓਏ ਤਾਹਰ ਬਾਈ, ਹੋ ਗਈ ਓਏ,
ਮੈਂ ਥੱਲੇ ਵੇਖ ਜਾਂਦੀ
ਹੋ ਗਈ ਓਏ ਬਾਈ। ਯਾਰ ਮੂੰਹ 'ਚ ਵੜ ਜਾਂਦੀ ਆ।
ਸ਼ਹਿਰ ਉੱਧਰ ਸਾਡਾ ਕੂਦਰ ਮਾਰਦੇ ਆ।
ਉਹ ਲੈ ਹੋਰ ਨਾ ਕੁਛ ਮੋਲੇ। ਹੋ ਗਈ ਓਏ।
ਐਵੇਂ ਉਹ ਲਾਉਣ ਵਾਲੀ ਰਹਿ ਗਈ, ਅੱਗ ਲਾਉਣ ਵਾਲੀ।
ਵਾਹ ਯਾਰ, ਇਹਨੂੰ ਵੀ ਵੱਧ ਗਈ ਲੈ, ਉਹ ਇਕੱਠਿਆਂ ਨੂੰ ਵੱਧ ਗਈ ਦੋਨਾਂ ਦੇ। ਚਲੋ ਬਾਈ, ਹੁਣ ਬਾਈ ਆਪਾਂ ਲੈ ਲਿਆ ਬਾਈ ਅਨਮੋਲ ਕੀ ਦੁਕਾਨ ਤੋਂ ਬਾਈ 10 ਸ਼ਾਟ ਉਹ ਵਾਲਾ ਵੱਡਾ ਸਾਰਾ, ਤੇ ਬਾਈ ਹੁਣ ਉਹ ਚਲਾਉਂਦੇ ਆ ਜੋ। ਤੇ ਬਾਈ ਆ ਦੇ ਅਨਮੋਲ ਇੱਧਰ।
ਆ ਵੀ ਜਾ, ਆ ਵੀ ਜੱਕ।
ਚਲੋ ਬਾਈ, ਆ ਰਿਹਾ ਬਾਈ 10 ਸ਼ਾਟ। ਸੀੜੀ ਛੱਡਤੀ ਬਾਈ ਥੱਲੇ ਮੈਂ।
ਉਰੇ ਤਰ੍ਹਾਂ ਇੱਥੇ ਰੱਖੀ ਉਰੇ।
ਅਰਮਾਨ ਮੋਟੇ ਮੋਟੇ ਨੂੰ ਅੱਗ ਲਾ ਛੱਡ ਦੇ, ਲਾਡੀ ਲਾ ਦੇ ਅੱਗ ਫਿਰ। 10 ਚਲਾਉਣ ਦੇ ਬਾਈ 10 ਸ਼ਾਟ ਇਕੱਠਾ, ਤੇ ਬਾਈ ਲੱਗ ਗਈ ਆ ਅੱਗ। ਕਹਿੰਦੇ ਮਿੱਤਰੋ ਹੋ ਜਾਓ ਪਰੇ ਪਰੇ। ਹੋ ਗਿਆ ਓਏ, ਹੋ ਗਿਆ ਓਏ, ਹੋ ਗਿਆ ਓਏ, ਓ ਫੇਰ ਗਿਆ ਓਏ, ਓ ਫੇਰ ਗਿਆ ਓਏ, ਓ ਫੇਰ ਗਿਆ। ਚੱਕ ਹੋਈ ਆ, ਹੋ ਗਿਆ। ਕਿਹੜਾ ਬਾਈ ਜੀ, ਬਹੁਤ ਨਜ਼ਾਰਾ ਆ ਗਿਆ। ਚਲੋ ਜੀ, ਉਹ ਦੇਖੋ ਬਾਈ ਜੀ, ਜਿਹੜਾ ਕਦਰ ਕੱਢਦਾ ਰੱਤਾ ਹੈ ਕਿ ਨਜ਼ਾਰਾ ਵੱਧਦਾ। ਚਲੋ ਜੀ, ਕਿਹਦੇ ਛੋੜ ਚੱਲੇ ਆਂਟੀ?
ਓਏ, ਦੱਸਦੇ ਵੀ 11 ਨਿਕਲੇ।
11 ਨਿਕਲ ਗਏ ਬਾਈ ਜੀ, ਪ੍ਰੋਫਿਟ ਹੋ ਗਿਆ, ਇੱਕ ਪ੍ਰੋਫਿਟ ਹੋ ਗਿਆ।
10 ਚੱਲੇ ਆ।
ਦੂਜਾ ਉਹ ਤਾਂ ਦਿਖਾ ਦਿਓ, ਦੂਜਾ 27 ਵਾਲਾ।
11 ਹੀ ਨਿਕਲੇ ਆ।
ਸਟਾਰਟਿੰਗ ਤੋਂ ਮੈਂ ਗਿਣੇ ਸ਼ੁਰੂ ਤੋਂ ਗਿਣਨੇ ਸ਼ੁਰੂ ਕਰ।
10 ਦਾ ਸੀਗਾ, 11 ਨਿਕਲੇ।
ਠੀਕ ਆ,
ਉਹ ਹੁਣ ਉਹ 27
ਬਾਈ 10 ਦਾ ਸੀਗਾ, 11
11
ਵਾਲਾ
ਨਿਕਲਿਆ ਆਪਣੇ ਕਹਿੰਦਾ।
ਨਿਕਲਿਆ। ਆਪਾਂ ਧਿਆਨ ਨਹੀਂ ਦਿੱਤਾ, ਆਂਟੀ ਨੇ ਧਿਆਨ ਦਿੱਤਾ ਪੂਰਾ ਗਿਣਨ ਤੇ।
ਹਾਂਜੀ ਬਾਈ ਜੀ, ਚਲੋ ਹੁਣ ਬਾਈ ਆਪਾਂ ਜਾਣ ਲੱਗਾ ਬਾਈ ਪੈਰਾਸ਼ੂਟ।
ਸਹਿਲ ਕਹਿੰਦਾ ਸੀ ਉਹ ਮੇਰੇ ਵਾਲੀ ਬਣਾਈ ਉਹਨਾਂ ਨੂੰ।
ਆ ਦੇਖੋ ਬਾਈ, ਪੈਰਾਸ਼ੂਟ ਵਿੱਚ ਲੜੀ ਜਾਂਦਾ ਲੈਟਰਾਂ ਵਿੱਚ ਲੈ ਵੀ ਚੱਕੋ ਸੀ ਘੰਟੇ ਵੀ ਚਲਾ ਲਓ ਇਹਨਾਂ ਨੂੰ ਲੈ ਐ ਵੀ। ਚਲੋ ਬਾਈ, ਆਪਾਂ ਦੋਨੇ ਹੁਣ ਸਾਰੇ ਤਿੰਨੇ ਇਕੱਠੇ ਉਡਾਵਾਂਗੇ ਬਾਈ। ਇੱਕ ਲਾਡੀ ਕੋਲ ਆ, ਇਹਦੇ ਕੋਲ ਨੀਲਾ ਗਾ, ਮੇਰੇ ਕੋਲ ਖੋਲ ਆ ਮੇਰਾ ਬਾਈ ਕਾਲਾ ਬਾਈ।
ਮੇਰਾ ਖੋਲਿਆ।
ਚਲੋ ਬਾਈ, ਡੋਲ ਲੱਗੀ ਮਿਲਦੇ ਆ।
ਮੈਂ ਵੀ।
ਚਲੋ ਬਾਈ, ਹੁਣ ਤਿੰਨੇ ਬਾਈ ਲਾ ਕੇ ਬਾਈ ਇੱਕ ਇੱਕ ਪਹਿਲਾਂ ਇੱਕ ਉੱਡਣਾ ਬਾਈ, ਫਿਰ ਦੂਜਾ ਰਾਵੇ, ਫਿਰ ਤੀਜਾ ਉਡਾਵਾਂਗੇ ਬਾਈ ਪੈਰਾਸ਼ੂਟ ਹੈ।
ਓਏ ਇਧਰੋਂ ਪਾੜ ਗਿਆ ਓਏ, ਪਾੜ ਗਿਆ ਇਧਰੋਂ।
ਕੋਈ ਨਾ, ਚੱਲ ਉੱਡ ਜਾਣਾ।
ਕਿੱਥੇ ਆ?
ਅੱਗ ਲਾ ਦੂ ਯਾਰ ਇਹਦੀ ਨਾ ਹੁਣ। ਚਲੋ ਬਾਈ, ਅੱਗ ਲਾਉਣਾ ਬਾਈ। ਦੇਖੋ ਬਾਈ, ਉੱਡਦਾ ਬਾਈ, ਉੱਡ ਗਿਆ ਬਾਈ, ਉੱਡ ਗਿਆ ਬਾਈ। ਹਵਾ ਭਰ ਕੇ ਲੈ ਕੇ ਆਏ ਚ
ਹਵਾ ਫੇਰ ਨਿਕਲ ਗਈ।
ਹਾਏ ਨਹੀਂ, ਮੈਂ ਛੱਡਦਾ।
ਉਹ ਮੇਰੇ ਮੂੰਹ ਟੈਂਕੀ ਨਾ ਮੂੰਹ ਤੇ ਆ ਜੇ।
ਉਹਦੀ ਬਾਰੇ ਔਖੜ ਦੀ ਗੱਲ ਕਰਦਾ। ਉਖੜਾ ਉਖੜਾ, ਰੁਕ ਜਾ।
ਅੱਗ ਲੱਗ ਗਈ ਬਸ।
ਮੈਂ ਮਚਾ ਦਾ, ਅੱਗ ਲੱਗ ਗਈ।
ਉਹ ਦੇਖੋ ਬਾਈ, ਉਖੜ ਬੱਤ ਕੀ ਕਰੀ ਜਾਂਦਾ।
ਲਾਡੀ ਬਲੀ ਮੈਂ ਹੱਥ ਆ ਥੱਲੇ ਦਿਆ ਮੈਂ ਲਾਡੀ ਨੂੰ।
ਆ ਚੱਲ ਚੱਲ ਬੱਤ ਯਾਰ, ਮੇਰੇ ਨੂੰ ਕੋਈ ਅੱਗ ਲਵਾ ਦੋ।
ਲਵਾਉਂਦੇ ਆ ਤੇਰੇ ਵਾਲੇ ਨੂੰ ਅੱਗ।
ਲੈ ਵੀ ਝੋਨੇ ਮਜਾ ਦੀ ਹੁਣ।
ਉੱਡ ਗਿਆ। ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ, ਆ ਜਾ।
ਅਸਾਂ ਇੱਧਰ ਆ ਗਿਆ। ਚੱਲ ਵੀ ਖੁੱਡੇ।
ਓ ਬਾਏ ਬਾਏ।
ਉਹ ਤਾਰਾ ਚ ਫਸ ਗਿਆ, ਹਾਏ ਫੜ ਗਿਆ, ਫਸ ਗਿਆ।
ਉਹ ਗਿਆ ਓਏ ਲਾਡੀ, ਉਹ ਪਾੜ ਕੇ
ਆ ਮੇਰਾ ਵੀ ਉੱਡਣ ਨੂੰ ਤਿਆਰ ਆ।
ਨਿਕਲ ਗਿਆ, ਨਿਕਲ ਗਿਆ ਓਏ, ਨਿਕਲ ਗਿਆ।
ਨਹੀਂ ਗਿਆ ਸਾਥੀ ਓਏ। ਲੈ ਓਏ, ਚਲੋ ਜੀ
ਆ ਮੇਰੇ ਵਾਲੀ ਵੀ ਤਿਆਰ ਆ ਉੱਡਣ ਨੂੰ।
ਬੱਲੇ, ਚੱਲ ਵੇ ਛੱਡ ਦੇ,
ਲਾਡੀ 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 ਛੱਡ ਦੇ।
ਬਾਈ, ਬਾਈ ਓਏ ਇਧਰ ਬਾਈ, ਬੋਲਣ ਚੈੱਕ ਕਰੋ ਹੁਣ।
ਛੱਡ।
ਲਾਡੀ ਹੋ ਗਿਆ, ਲਾਡੀ ਛੱਡ ਦੇ ਆਪੇ। ਯਾਰ ਮੈਂ ਆਪੇ ਤੂੰ ਮੈਂ ਲੱਤ ਮਾਰਨੀ ਇਧਰ।
ਦੇਖੀ ਜਵਾਕ ਕਰੇ ਆਪ ਹੀ ਆਪ ਹੀ।
ਗਿਆ ਉਹ ਨਹੀਂ, ਉਹ ਨਹੀਂ, ਰੁਕ ਜਾ।
ਹਜੇ ਨਹੀਂ ਜਾਣਾ, ਹਜੇ ਟਾਈਮ ਲੱਗੂਗਾ।
ਤਾਂ ਮੈਂ ਕਹਿੰਦਾ ਲਾਡੀ ਛੱਡ ਦੇ।
ਲੈ ਫੂਕ ਮਾਰੀ ਉਹਦੇ।
ਹੋ ਗਿਆ ਬਾਈ ਜੁਰਮਾਨਾ। ਉਹ ਦਿਖਾ ਬਾਈ ਜੀ, ਹੋ ਗਿਆ ਲਾਟੀ ਵਾਲਾ ਓਏ। ਬਾਈ ਦੇ ਦਾ ਚੀਜ਼ਾਂ ਸਾਰਾ ਵੱਧ ਚੀਜ਼ਾਂ ਦਾ।
ਤੂੰ ਸਾਰਿਆਂ ਨੂੰ ਅੱਗ ਲਾ, ਸਾਰਿਆਂ ਨੂੰ ਤੂੰ ਆਪਦੇ ਨੂੰ ਅੱਗ ਲਵਾ।
ਓਏ ਆ ਵੱਧ ਦੂਰ ਦੇ ਕਿਹਦਾ ਜਾਂਦਾਗਾ।
ਸਾਡੀ ਨੂੰ ਫੜੀ, ਅੱਗ ਲਾ ਦੋ। ਖੜ ਜਾ, ਮੈਂ ਹਵਾ ਭਰ ਦੇ ਕੇ ਗੈਸ ਭਰ ਦੇ, ਖੜ ਜਾ ਪਹਿਲਾਂ।
ਗੈਸ ਨੂੰ ਕਹਾਂ ਨਾਈਟ੍ਰੋਜਨ ਮਾਰਨਾ।
ਉਹ ਲਾ ਦੋ ਜੀ। ਉਹ ਖੜ ਜਾ, ਖੜ ਜਾ।
ਤਾਂ ਤੋਂ ਫੜ, ਤਾਂ ਤੋਂ।
ਮਾਰ ਕਿਵੇਂ ਕਰਨਾ ਇਹ?
ਆ ਗਿਆ, ਆ ਗਿਆ, ਨਹੀਂ ਆ ਗਿਆ।
ਐਵੇਂ।
ਓਏ ਆ ਗਿਆ, ਫੜ, ਅੱਗ ਲਾ ਦੇ ਫਿਰ।
ਆਇਆ ਥੱਲੇ, ਆਇਆ ਥੱਲੇ, ਥੱਲੇ ਆਇਆ।
ਸਾਡੇ ਚਾਰੇ ਖੁੰਝੇ ਲਾ ਦੇ ਫਟਾਫਟ ਫਟਾਫਟ।
1 2 3।
ਸਾਡੇ ਇੱਧਰ ਇੱਧਰ ਖੁੰਝੇ ਲਾ ਦੇ, ਇੱਧਰ। ਹਾਂ।
ਆ ਗਿਆ ਓਏ।
ਓ ਬਾਈ ਜੀ, ਮੋਜੜਾ ਗਿਆ ਓਏ, ਅੱਗ ਲੱਗ ਗਈ ਤੇਰੇ ਵਾਲੇ। ਰਮਾਨ, ਇਹ ਵੀ ਦਿਖਾ ਦੇ ਰਮਾਨ।
ਹੁਣ ਹੱਲ ਦਾ ਕਾਹਤੋਂ ਆ?
ਚਲੋ ਵੀਡੀਓ ਬਣਾ ਦੇ ਰਮਾਨ ਮੇਰੇ ਫੋਨ ਤੇ ਤੇਰੇ ਵਾਲੇ।
ਆ ਤਾਰਾ, ਤਾਰਾ ਨਹੀਂ ਜਿੰਦਰੇ, ਤਾਰਾ।
ਚੱਲ ਬਈ।
ਚਾਰ ਚਾਰੇ ਖੁੰਝੇ ਲਾ ਲਿਆ ਡੀ।
ਉਹ ਲੱਗ ਗਏ ਚਾਰੇ ਹੁਣ।
ਯਾ
ਡੈਕ ਡੋਲੇ ਗਾਂਦਾ।
ਚਲੋ ਜੀ।
ਉਹ ਕੀ ਕਹਿੰਦੇ ਹੁੰਦੇ ਆ?
ਦਿੰਦਾ ਨਹੀਂ, ਮੇਰੇ ਨਾਲ ਹੋ ਜਾਂਦਾ, ਦਿੰਦਾ ਹੀ ਨਹੀਂ।
ਯਾਰ ਪਤਾ ਬੇਇੱਜ਼ਤੀ ਨਾ ਕਰ ਪਤਾ।
ਉਹ ਤਾਂ ਮੈਂਬਰ ਘਰੇ ਚਲਿਆ ਗਿਆ।
ਲਵ ਜੀ, ਬਾਏ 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 ਬਾਏ, ਲਵ ਜੀ, ਬਾਏ ਬਾਏ।
ਯਾ
ਯਾ ਬਾਈ ਜੀ, ਹਾਂਜੀ ਬਾਈ ਜੀ, ਦੇਖੋ ਬਾਈ ਜੀ, ਮੇਰਾ ਹੋ
ਓਏ ਤਾਂ ਸਾਲੀ।
ਹੋ ਗਿਆ,
ਜਾਂਦਾ ਬਾਈ। ਅਨਮੋਲ ਵਾਲਾ ਹੋ ਗਿਆ, ਕਿੱਥੇ ਗਿਆ ਓਏ? ਅਨਮੋਲ ਵਾਲਾ ਕਿੱਧਰ ਗਿਆ?
ਹੋ ਜਾਂਦਾ, ਲੱਗ ਗਿਆ।
ਓ ਬਾਏ ਬਾਏ ਬਾਈ। ਬਾਈ ਵੀਡੀਓ ਬਾਈ ਦੇਖੋ ਬਾਈ, ਬਾਈ ਮੈਂ ਕਰ ਬਣੀ ਬਾਈ, ਦੇਖੋ ਬਾਈ ਕਿੰਨੀ ਦੂਰ ਜਾਂਦਾ ਬਾਈ। ਲਾਸਟ ਵਾਲਾ ਲਾਡੇ ਵਾਲਾ ਬਾਈ ਪੈਨ ਟੱਪ ਗਿਆ, ਮੋਲੇ ਵਾਲੇ ਪੈਨ ਟੱਪ ਗਿਆ।
ਉਹ ਪੈਂਟ ਨਹੀਂ, ਇਹਨਾਂ ਦੇ ਘੱਟ ਪਿਆ।
ਹਾਂ ਅੱਛਾ ਫੇਰ ਠੀਕ ਆ ਬਾਈ। ਮੇਰਾ ਨਾ ਪੈਨ ਟੱਪੂ, ਦੇਖਿਓ ਬਾਈ। ਹੁਣ ਵੀਡੀਓ ਪਰਵਾਨ ਪੂਰੀ ਫੁੱਲ ਬਣਾਉਣੀ ਆ ਬਾਈ। ਬਾਈ ਦੇਖਦਾ ਬਾਈ ਪੈਨ ਟੱਪਦਾ ਕਿ ਨਹੀਂ। ਚਲੋ ਦੇਖੋ ਫੋਕਸ, ਉਹ ਦੇਖੋ ਸਕਾਈ ਥੋੜਾ, ਉਹ ਦੇਖੋ ਓਏ।
ਆਏ ਹਾਏ।
ਆਏ ਆ ਨਹੀਂ ਯਾਰ, ਜਿਹੜਾ ਬੱਕਰਾ ਹੀ ਸੀ ਯਾਰ ਓਏ। ਦੇਖੋ ਬਾਈ, ਮੇਰਾ ਬਾਈ ਪੂਰਾ ਉੱਤੇ ਆ ਗਿਆ ਬਾਈ। ਦੇਖੋ ਬਾਈ ਜੀ, ਇਹ ਸੀ ਅੱਜ ਦਾ ਆਪਣਾ ਘੈਂਟ ਜਿਹਾ ਵਲੌਗ। ਵਧੀਆ ਲੱਗਿਆ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਕਰੋ Subscribe. ਮਿਲਦੇ ਆ ਕਹਿੰਦੇ ਅਗਲੇ ਟਿਲ ਟੇਕ ਕੇਅਰ, ਪੀਸ ਆਊਟ, ਰੱਬ ਰਾਖਾ।
ਤੇ ਸਾਨੂੰ ਇਹ ਦੱਸਿਓ ਕਿਹੜਾ ਤੁਹਾਨੂੰ ਸ਼ਾਟ ਵਧੀਆ ਲੱਗਿਆ, comment ਤੇ ਕਰਿਓ।
25 ਜਾਂ 10, 25 10
ਹਾਂ, 25 ਸ਼ਾਟ ਵਾਲਾ ਸਕਾਈ ਸ਼ਾਟ ਵਧੀਆ ਲੱਗਿਆ ਕਿ 10 ਵਾਲਾ?
10 ਕਰ ਦਿਓ ਬਾਈ comment ਦੱਬ ਕੇ।
ਉਹਦਾ ਇਹਨਾਂ ਦਾ ਬਿਜਲੀ ਬੰਬ ਵਧੀਆ ਲੱਗੇ।
ਚਲੋ ਬਾਈ, ਬਾਏ ਬਾਏ ਬਾਈ ਜੀ। ਬਾਈ ਮੇਰਾ ਉਹ ਦੇਖੋ ਬਾਈ ਕੀ ਆ ਪੈਰਾਸ਼ੂਟ ਬਾਈ, ਉਹ ਦੇਖੋ ਬਾਈ, ਉਹ ਕੱਲੇ ਹੀ ਫਿਰਦਾ ਉੱਡ ਖੜੋਲਾ ਬਾਈ।
ਉੱਡਣਾ ਖਟੋਲਾ
ਹਾਂਜੀ ਚਲੋ ਬਾਈ, ਹੁਣ ਬਾਈ ਚਲਾਉਣਾ ਮੈਂ ਚਕਰੀ ਚਕਰੀ ਮਾ ਗੋਲੀ ਕਿਧਾਰੇ ਮਾਰਦੇ। ਚਲੋ ਗੋਲੀ ਕਿਧਾਰੇ ਮਾਰਦੇ।
ਗੋਗਦਾ ਯਾਰ, ਮੈਂ
ਆ ਪੁੱਤ, ਭੱਜ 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 ਭੱਜ।
ਮੇਰਾ ਤਾਂ ਯਾਰ ਸੀ।
ਊ ਊ ਊ ਊ ਊ ਊ।